ਅੱਜ ਦੀ ਵੀਡੀਓ ਨਾ ਉਹਨਾਂ ਭੈਣਾਂ ਤੇ ਭਰਾਵਾਂ ਵਾਸਤੇ ਆ ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਕੰਮ ਤੇ ਜਾਂਦੇ ਨੇ। ਭੈਣਾਂ ਨਾ ਸਵੇਰੇ ਉੱਠ ਕੇ ਉੱਠਦਿਆਂ ਸਾਰ ਹੀ ਕੰਮ ਤੇ ਲੱਗ ਜਾਂਦੀਆਂ ਨੇ, ਜਿਵੇਂ ਭਾਂਡੇ ਮਾਂਜਣੇ, ਕੱਪੜੇ ਧੋਣੇ, ਰੋਟੀ ਲਾਹੁਣੀ। ਕਈ ਭੈਣਾਂ ਨੂੰ ਤਾਂ ਸਾਰੀ ਸਾਰੀ ਦਿਹਾੜੀ ਆਪਣੀਆਂ ਮੱਝਾਂ ਦਾ ਗੋਹਾ ਕੂੜਾ ਹੀ ਨਹੀਂ ਲੋਟ ਆਉਂਦਾ। ਇਹਦੇ ਨਾਲ ਨਾ ਠੰਡ ਦੇ ਨਾਲ ਉਹਨਾਂ ਦੀਆਂ ਉਂਗਲਾਂ ਆਕੜ ਜਾਂਦੀਆਂ ਨੇ, ਉਂਗਲਾਂ ਦੇ ਪੋਟੇ ਇਸ ਜਗ੍ਹਾ ਤੋਂ ਦੁਖਣ ਲੱਗ ਜਾਂਦੇ ਨੇ, ਪੈਰ ਦੁਖਣ ਲੱਗ ਜਾਂਦੇ ਨੇ ਤੇ ਉਂਗਲਾਂ ਨਾ ਜਿਹੜੀਆਂ ਇਸ ਤਰ੍ਹਾਂ ਮੁੜਦੀਆਂ ਨਹੀਂ, ਆਕੜ ਜਾਂਦੀਆਂ ਨੇ ਠੰਡ ਦੇ ਨਾਲ ਤੇ ਦਰਦ ਹੋਣਾ ਸ਼ੁਰੂ ਹੋ ਜਾਂਦਾ। ਕਈ ਵੀਰ ਸਾਈਕਲਾਂ ਦੇ ਉੱਪਰ ਕੰਮ ਤੇ ਜਾਂਦੇ ਨੇ, ਉਹਨਾਂ ਦੇ ਵੀ ਹੱਥਾਂ ਦੀਆਂ ਉਂਗਲਾਂ ਆਕੜ ਜਾਂਦੀਆਂ ਨੇ। ਉਹਨਾਂ ਵਾਸਤੇ ਅੱਜ ਇੱਕ ਦੇਸੀ ਨੁਕਤਾ ਲੈ ਕੇ ਆਇਆ। ਇਹ ਤੁਸੀਂ ਦੋ ਤਿੰਨ ਦਿਨ ਵਰਤ ਲਿਓ, ਤੁਹਾਡੀਆਂ ਉਂਗਲਾਂ ਨੇ ਨਾ ਜਿਹੜੀਆਂ ਬਿਲਕੁਲ ਸਹੀ ਹੋ ਜਾਣਗੀਆਂ, ਜਿਹੜਾ ਸੋਜਾ ਬਿਲਕੁਲ ਉਤਰ ਜੂ, ਪੈਰਾਂ ਦੀਆਂ ਹੋਣ ਭਾਵੇਂ ਹੱਥਾਂ ਦੀਆਂ ਹੋਣ, ਬਿਲਕੁਲ ਸਹੀ ਹੋ ਜਾਣਗੀਆਂ। ਤੁਸੀਂ ਕਰਨਾ ਕੀ ਆ, ਇੱਕ ਲੀਟਰ ਲੈਣਾ ਪਾਣੀ ਦਾ, ਪਾਣੀ ਨੂੰ ਨਾ ਇੱਦਾਂ ਗਰਮ ਕਰਨਾ ਰੱਖ ਦੇਣਾ। ਗਰਮ ਕਰਨ ਤਾਂ ਕਰਨਾ ਰੱਖਣ ਤੋਂ ਬਾਅਦ ਤੁਸੀਂ ਕੀ ਕਰਨਾ, ਸਬਜ਼ੀ ਵਾਲੀ ਦੁਕਾਨ ਤੋਂ ਨਾ ਇੱਕ ਲੈ ਕੇ ਆਉਣਾ ਸਗਮਲ। ਇਹ ਆਮ ਆਪਣੇ ਘਰੇ ਖੇਤਾਂ ਦੇ ਵਿੱਚ ਵੀ ਹੋ ਜਾਂਦਾ, ਉੱਥੋਂ ਪੱਟ ਲਿਆਓ ਚਾਹੇ ਸਬਜ਼ੀ ਵਾਲੀ ਦੁਕਾਨ ਤੋਂ ਲੈ ਲਿਓ। ਇਹਨੂੰ ਛਿੱਲਣਾ ਨਹੀਂ, ਬਗੈਰ ਛਿੱਲੇ ਨਾ ਇਹਦੇ ਬਰੀਕ ਬਰੀਕ ਟੁਕੜੇ, ਜਦੋਂ ਪਾਣੀ ਰਿੱਝ ਗਿਆ ਪੂਰਾ ਰਿੱਝਣ ਲੱਗ ਜੇ, ਆਪਾਂ ਉਸ ਪਾਣੀ ਦੇ ਵਿੱਚ ਪਾ ਦੇਣੇ ਨੇ। ਬਰੀਕ ਬਰੀਕ ਟੁਕੜੇ ਕਰਨੇ ਨੇ, ਜਿਵੇਂ ਆਪਾਂ ਸਬਜ਼ੀ ਕੱਟਣ ਵੇਲੇ ਨਾ, ਸਬਜ਼ੀ ਚੀਰਨ ਵੇਲੇ ਆਪਾਂ ਬਰੀਕ ਟੁਕੜੇ ਕਰਦੇ ਹਾਂ, ਉਸ ਤਰ੍ਹਾਂ ਬਰੀਕ ਬਰੀਕ ਟੁਕੜੇ ਕਰਕੇ ਪਾਣੀ ਦੇ ਵਿੱਚ ਪਾ ਦੇਣੇ ਨੇ। ਪਾਣੀ ਨੂੰ ਪੂਰਾ ਰਿੱਝ ਲੈਣ ਦਿਓ। ਜਿੰਨਾ ਚਿਰ ਇਹ ਸਾਰੇ ਸਗਮਲ ਦਾ ਅਸਰ ਨਾ ਪਾਣੀ ਦੇ ਵਿੱਚ ਨਹੀਂ ਜਾਂਦਾ, ਉਨਾ ਚਿਰ ਪਾਣੀ ਨੂੰ ਰਿੰਨਣ ਰਿੱਝੀ ਜਾਣ ਦਿਓ, ਜਿਵੇਂ ਆਪਣੀ ਚਾਹ ਰਿੱਝਦੀ ਹੁੰਦੀ ਆ। ਇਹਦੇ ਨਾਲ ਕੀ ਹੋਊ ਨਾ, ਆਪਣੇ ਕੋਲ ਇੱਕ ਬਹੁਤ ਵਧੀਆ ਦਵਾਈ ਤਿਆਰ ਹੋ ਜੂ। ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਪਾਉਣੀ ਆ, ਐਡ ਕਰਨੀ ਆ। ਉਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਉਹ ਦੱਸਾਂ, ਤੁਸੀਂ ਆਪਣੇ ਸ਼ਹਿਰ ਦਾ ਨਾਮ, ਆਪਣਾ ਨਾਮ, ਜਿੱਥੋਂ ਜਿੱਥੋਂ ਤੁਸੀਂ ਵੀਡੀਓ ਵੇਖ ਰਹੇ ਹੋ, ਉਹ ਕਮੈਂਟ ਕਰਕੇ ਵੀਡੀਓ ਦੇ ਥੱਲੇ ਜ਼ਰੂਰ ਲਿਖ ਦਿਓ ਕਮੈਂਟ ਬਾਕਸ ਦੇ ਵਿੱਚ ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ, ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਹਾਂ ਚੰਗੀ ਲੱਗਦੀ ਹੈ ਜਾਂ ਨਹੀਂ, ਇਹ ਵੀ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਪਾਉਣੀ ਆ, ਉਹ ਵੀ ਮੈਂ ਤੁਹਾਨੂੰ ਦੱਸਣ ਲੱਗਿਆ। ਆਪਣੇ ਘਰੇ ਨਾ ਰਸੋਈ ਦੇ ਵਿੱਚ ਆਪਾਂ ਰੋਜ਼ ਸਬਜ਼ੀ ਦੇ ਵਿੱਚ ਪਾਉਣੇ ਆ ਨਮਕ, ਚਿੱਟਾ ਨਮਕ, ਜਿਹਨੂੰ ਆਪਾਂ ਸਿੱਧਾ ਨਮਕ ਵੀ ਕਹਿ ਦਿੰਦੇ ਹੈਗੇ। ਨਮਕ ਭਾਵੇਂ ਕੋਈ ਮਰਜ਼ੀ ਹੋਵੇ, ਇੱਕ ਚਮਚਾ ਨਮਕ ਦਾ ਲੈ ਲੈਣਾ। ਇੱਕ ਚਮਚਾ ਨਮਕ ਦਾ ਲੈ ਕੇ ਨਾ ਉਹ ਆਪਾਂ ਇਹਦੇ ਵਿੱਚ ਪਾ ਦੇਣਾ ਤੇ ਚੰਗੀ ਤਰ੍ਹਾਂ ਹਿਲਾ ਦੇਣਾ।
ਇਹਨੂੰ ਪਾਣੀ ਨੂੰ ਨਾ ਆਪਾਂ ਘੱਟੋ ਘੱਟ ਦਸ ਪੰਦਰਾਂ ਮਿੰਟ ਰਿੰਨਣਾ, ਵੀ ਜਿਹੜਾ ਸਗਮਲ ਦਾ ਸਾਰਾ ਅਸਰ ਆ ਨਾ ਪਾਣੀ ਦੇ ਵਿੱਚ ਚਲਿਆ ਜਾਵੇ। ਇਹ ਆਪਣੇ ਕੋਲ ਇੱਕ ਤਰ੍ਹਾਂ ਦੀ ਦਵਾਈ ਤਿਆਰ ਹੋ ਜਾਊਗੀ। ਵਰਤਣ ਦਾ ਢੰਗ ਦੱਸਦਾ ਮੈਂ ਤੁਹਾਨੂੰ, ਵਰਤਣੀ ਕਿਵੇਂ ਆ ਇਹ। ਆਪਾਂ ਸ਼ਾਮ ਨੂੰ ਨਾ ਪੈਣ ਵੇਲੇ ਇਹ ਕੋਸੇ ਕੋਸੇ ਪਾਣੀ ਦੇ ਨਾਲ ਹੱਥ ਧੋ ਲੈਣੇ ਨੇ, ਭਾਵ ਟਕੋ ਟਕੋਰ ਕਰ ਲੈਣੀ ਆ ਤੇ ਪੈਰਾਂ ਦੇ ਉੱਪਰ ਵੀ ਟਕੋਰ ਕਰ ਲੈਣੀ ਆ। ਇਹ ਤੁਸੀਂ ਦੋ ਤਿੰਨ ਦਿਨ ਵਰਤ ਲਿਓ, ਤੁਸੀਂ ਰਿਜ਼ਲਟ ਆਪ ਦੇਖਿਓ, ਤੁਹਾਡੇ ਹੱਥ ਨੇ ਜਿਹੜੇ ਐਂ ਮੁੜਦੇ ਹੀ ਨਾ ਸਹੀ ਮੁੜਨ ਲੱਗ ਜਾਣਗੇ, ਜਿਹੜਾ ਸਾਰਾ ਸੋਜਾ ਤੁਹਾਡੇ ਹੱਥਾਂ ਦਾ ਉਤਰ ਜੂਗਾ। ਇਹ ਨਾ ਨੁਕਤਾ ਬਹੁਤ ਵਧੀਆ ਤੇ ਅਜਮਾਇਆ ਨੁਕਤਾ ਹੈ। ਭੈਣਾਂ ਇਸ ਨੁਕਤੇ ਨੂੰ ਨਾ ਆਪਣੀਆਂ ਦੂਸਰੀਆਂ ਭੈਣਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਧੰਨਵਾਦ।